ਸੋ ਹੈਲੋ ਗਾਇਸ, ਕਿੱਦਾਂ ਸਾਰੇ? ਉਮੀਦ ਕਰਦਾ ਘੈਂਟ ਹੋਵੋਗੇ। ਸੋ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਨਵਾਂ ਵਲੌਗ, ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ, ਇਹ ਹੈਗਾ ਆਪਣਾ ਫੋਰਡ ਛੱਤੀ ਸੌ ਟਰੈਕਟਰ। ਤੇ ਅੱਜ ਆਪਾਂ ਲੈ ਕੇ ਆਏ ਇਹਨੂੰ ਵਾਹੁਣ ਲਈ, ਤੇ ਹੁਣ ਆਪਾਂ ਵਾਹੂੰਗੇ ਤੇ ਉੱਥੇ ਆਪਾਂ ਕਰੂੰਗੇ ਬਰਸੀਨ ਦੀ ਤਿਆਰੀ ਬੀਜਣ ਦੀ। ਸੋ ਆਪਾਂ ਲੈ ਕੇ ਆਏ ਹਾਂ ਚਾਬੀ, ਤੇ ਸਭ ਤੋਂ ਪਹਿਲਾਂ ਕੱਢਦੇ ਹਾਂ ਰੇੜਾ ਆਪਣਾ। ਆਪਾਂ ਨੇ ਕੱਢਤਾ, ਤੇ ਹੁਣ ਆਪਾਂ ਕੱਢਦੇ ਹਾਂ ਇਹਦੀ ਡਰਾਵਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਕਰ ਦਿਓ, ਤੇ ਵੀਡੀਓ ਨੂੰ ਸ਼ੇਅਰ ਵੱਧੋ ਵੱਧ ਕਰੀ ਜਾਇਓ ਤੇ ਸਪੋਰਟ ਕਰਿਓ ਮੈਨੂੰ। ਤੇ ਹਵਾ ਚੱਲਦੀ ਹੈ, ਥੋੜ੍ਹੇ ਇਗਨੋਰ ਕਰ ਦਿਓ, ਇਸ ਕਰਕੇ ਥੋੜ੍ਹੀ ਤੁਹਾਨੂੰ ਫੜ ਫੜ ਜਿਹੀ ਦੀ ਆਵਾਜ਼ ਆਉਂਦੀ ਹੋਊਗੀ। ਤੇ ਫਿਰ ਆਪਾਂ ਕਰਦੇ ਹਾਂ ਹੁਣ ਲੈ ਕੇ ਚੱਲਦੇ ਹਾਂ ਟਰੈਕਟਰ ਨੂੰ। ਤੇ ਡਰਾਈਵਰ ਆਪਾਂ ਨੇ ਕੱਢਤੀ, ਤੇ ਹੁਣ ਆਪਾਂ ਪਾਉਣੇ ਆ ਇਹਨੂੰ ਟੌਪ ਲਿੰਕ, ਹਲ ਪਾਉਣੇ ਆ ਨਾ, ਤੇ ਪਾਉਣੇ ਆ ਹੁਣ ਆਪਾਂ ਟੌਪ ਲਿੰਕ ਬਾਹਰ ਜਾ ਕੇ। ਆਹ ਪਾਉਂਗੇ ਆਪਾਂ ਹਲ ਫਿਰ, ਤੇ ਚੱਲਦੇ ਹਾਂ ਪਾਉਣੇ ਆ ਟੌਪ ਲਿੰਕ ਇਹਨੂੰ। ਤੇ ਆਪਾਂ ਨੇ ਹੁਣ ਟੌਪ ਲਿੰਕ ਵੀ ਪਾ ਲਈ ਆ, ਦੇਖ ਸਕਦੇ ਆ ਟੌਪ ਲਿੰਕ ਪਾ ਲਈ ਆ, ਡਰਾਈਵਰ ਕੱਢ ਲਿਆ। ਤੇ ਫਿਰ ਇਹਨੂੰ ਲੈ ਕੇ ਚੱਲਦੇ ਆ ਹੁਣ ਆਪਾਂ, ਤੇ ਪਾਉਂਦੇ ਆਪਾਂ ਹਲ ਫਿਰ। ਤੇ ਹਲ ਪਾਉਣ ਤੋਂ ਪਹਿਲਾਂ ਆਪਾਂ ਸੰਗਲ ਜੀ ਕੱਢ ਲਈਏ, ਤੇ ਕੱਢ ਲਈਏ ਆਪਾਂ ਨੇ ਸੰਗਲ, ਇਹਨੂੰ ਸੰਗਲ ਨੂੰ ਰੱਖਦੇ ਆ ਤੇ ਲੈ ਕੇ ਆਉਂਦੇ ਆ ਟਰੈਕਟਰ, ਤੇ ਪਾਉਂਦੇ ਆਪਾਂ ਫਿਰ ਹਲ। ਸੋ ਚੱਲਦੇ ਆ ਫਿਰ ਆਪਾਂ ਇਹਨੂੰ ਲੈ ਕੇ, ਫਿਰ ਦਿਖਾਉਣਾ ਤੁਹਾਨੂੰ ਮੈਂ। ਤੇ ਹੁਣ ਲੱਗੇ ਵੇ ਆਪਾਂ ਹਲ ਹੁਲ ਪਾਉਣ, ਤੇ ਚੱਲਦੇ ਆ ਆਪਾਂ। ਪਾ ਲਿਆ ਹਲ ਹੁਲ ਜੇ ਪਾ ਲਏ ਆਪਾਂ ਨੇ, ਦੇਖੋ। ਤੇ ਚੱਲਦੇ ਆ ਆਪਾਂ ਫਿਰ ਹੁਣ ਹਲ ਪਾ ਲਏ, ਤੇ ਚੱਲੀਏ ਫਿਰ ਆਪਾਂ ਵਾਹੁਣ। ਤੇ ਚੱਲਦੇ ਆ ਹੁਣ ਆਪਾਂ ਲੈ ਕੇ ਆਪਣਾ ਹਲ ਸੁਹਾਗਾ ਵਾਹੁਣ ਨੂੰ, ਉਹ ਉੱਥੇ ਆਣਾ ਆਪਾਂ ਨੇ, ਦੇਖ ਸਕਦੇ ਹੋ। ਚੱਲਦੇ ਆ ਫਿਰ ਉੱਥੇ ਆਣਾ, ਦੇਖੋ। ਤੇ ਚੱਲਦੇ ਆ ਫਿਰ ਆਪਾਂ, ਦੇਖੋ ਉਰੇ ਖੱਬਲ ਬਹੁਤ ਆ, ਦੇਖੋ ਉੱਥੇ, ਦੇਖੋ ਤੁਸੀਂ। ਸੇ ਦੇਖੋ ਫਿਰ ਆਪਾਂ ਪਹੁੰਚ ਗਏ ਉਰੇ। ਉਰੇ ਆਪਾਂ ਨੇ ਵਾਹੁਣਾ ਆ, ਦੇਖੋ ਉਰੇ ਕਰਨਾ ਬਰਸੀਨ ਵਾਲਾ ਤਿਆਰ, ਦੇਖ ਸਕਦੇ ਹੋ ਤੁਸੀਂ। ਤੇ ਚੱਲਦੇ ਆ ਫਿਰ ਆਪਾਂ, ਆ ਖਾਲ ਟਪਾਉਣਾ ਪੈਣਾ, ਤੇ ਚੱਲਦੇ ਆ ਆਪਾਂ ਫਿਰ ਹਲ ਤੋਂ ਅੱਗਾ ਲੈ ਕੇ ਉੱਧਰ ਨੂੰ, ਤੇ ਚੱਲਦੇ ਆ। ਦੇਖੋ ਲੋ ਲਾ ਲੈਂਦੇ ਆ।
ਤੇ ਆਹ ਵਾਹੁਣਾ ਆਪਾਂ ਨੇ ਹੁਣ, ਦੇਖ ਸਕਦੇ ਹੋ ਤੁਸੀਂ। ਸੁਹਾਗਾ ਤਾਰ ਲਿਓ ਤੇ ਹਲ ਪਾ ਲਏ। ਆਪਾਂ ਲੱਗ ਗਏ ਸੀ ਹੁਣ ਵੱਟ ਵਾਹੁਣ ਪਹਿਲਾਂ। ਦੇਖੋ ਤੁਸੀਂ, ਤੇ ਉਹ ਟਾਣੇ ਵੀ ਚੱਕਤੇ ਜਿਹੜੇ ਉਰੇ ਤੇ ਵੱਢੇ ਸੀ ਆਪਾਂ ਨੇ, ਦੇਖੋ ਤੁਸੀਂ। ਤੇ ਦੇਖੋ ਤੁਸੀਂ, ਦੋ ਗੇੜੇ ਲਾਤੇ ਆਪਾਂ ਨੇ, ਦੇਖ ਸਕਦੇ ਹੋ ਤੁਸੀਂ। ਆ ਤੀਆ ਗੇੜਾ ਲਾਉਣ ਲੱਗੇ ਆ। ਤੇ ਦੇਖੋ ਐਨ ਘੈਂਟ ਵਹਾਈ ਚੱਲ ਰਹੀ ਆ। ਤੇ ਦੇਖੋ ਚੱਲਦੇ ਆ ਹੁਣ ਆਪਾਂ ਵਾਹੁੰਦੇ ਆ। ਤੇ ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ ਆਪਾਂ ਨੇ ਵਾਹਤਾ ਤੇ ਹੁਣ ਇਹਨੂੰ ਲਵਾ ਰਹੇ ਹਾਂ ਆਪਾਂ ਥੋੜ੍ਹੀ ਹਵਾ, ਕਿਉਂਕਿ ਫਿਰ ਇਹਨੂੰ ਥੋੜ੍ਹਾ ਜਿਹਾ ਸੁੱਕ ਜਾਵੇ। ਤੇ ਇਹ ਤੇ ਬਾਅਦ ਇਹਦੇ 'ਤੇ ਫੇਰੂੰਗੇ ਸੁਹਾਗਾ, ਫੇਰਦੇ ਹਾਂ ਫਿਰ ਅੱਧੇ ਘੰਟੇ ਤੱਕ ਸੁਹਾਗਾ। ਦੇਖੋ ਫੇਰਦੇ ਹਾਂ ਫਿਰ ਇਹਦੇ 'ਤੇ ਸੁਹਾਗਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਭੁੱਲ ਗਿਆ, ਇਹਨੂੰ ਲੱਗੀਆਂ ਹੋਈਆਂ ਔਰ ਆਹ ਦੇਖ ਸਕਦੇ ਹੋ ਥੱਲੇ ਲਾਈਟਾਂ। ਤੇ ਆਹ ਦੇਖੋ ਇੱਧਰ ਵੀ ਆ ਕੁਛ, ਤੁਹਾਨੂੰ ਦਿਖਣੀਆਂ ਨਹੀਂ, ਤੇ ਇੱਧਰ ਮਗਰਾੜਾਂ 'ਚ ਵੀ ਆ ਤੇ ਉਹ ਵੀ ਨਹੀਂ ਦਿਖਣਗੀਆਂ। ਤੇ ਉਹ ਆਪਾਂ ਫਿਰ ਤੁਹਾਨੂੰ ਰਾਤ ਨੂੰ ਚਲਾ ਕੇ ਦਿਖਾਉਂਗੇ। ਤੇ ਆਹ ਵੀ ਤੁਹਾਨੂੰ ਰਾਤ ਨੂੰ ਚਲਾ ਕੇ ਦਿਖਾਉਂਗੇ, ਬੜੀਆਂ ਦੋ ਐਲ ਈ ਡੀ। ਫਿਰ ਉਹ ਦੇਖਿਓ ਤੁਸੀਂ ਉਹਨਾਂ ਦੀ ਰੋਸ਼ਨੀ ਬਾਹਲੀਆਂ ਅੱਤ ਲੱਗਦੀਆਂ, ਉਹ ਲਾਈਟਾਂ ਲੱਗੀਆਂ ਵੀਆਂ। ਤੇ ਅੱਜ ਆਪਾਂ ਹੋਰ ਲਾਈਟਾਂ ਵੀ ਲਾਉਂਗੇ ਤੇ ਇਹਨੂੰ ਟਰੈਕਟਰ ਨੂੰ ਉਹ ਵੀ ਦਿਖਾਊਂਗਾ ਮੈਂ ਤੁਹਾਨੂੰ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ, ਤਾਂ ਕਿ ਮੈਂ ਤੁਹਾਡੇ ਨਾਲ ਇੱਦਾਂ ਹੀ ਹੋਰ ਵੀਡੀਓ ਸ਼ੇਅਰ ਕਰਦਾ ਰਹਾਂ। ਦੇਖੋ ਤੁਸੀਂ, ਫਿਰ ਆਪਾਂ ਆਉਂਦੇ ਹਾਂ ਅੱਧੇ ਕੁ ਘੰਟੇ ਤੱਕ, ਅੱਧੇ ਕੁ ਘੰਟੇ ਤੱਕ ਤੇ ਮਾਰਦੇ ਹਾਂ ਸੁਹਾਗਾ। ਚੱਲਦੇ ਹਾਂ ਘਰੇ, ਫਿਰ ਆਉਂਦੇ ਹਾਂ ਆਪਾਂ ਉਰੇ ਘੰਟੇ ਕੁ ਅੱਧੇ ਘੰਟੇ ਪੌਣੇ ਤੱਕ ਤੇ ਦਿਖਾਉਂਦੇ ਹਾਂ ਫਿਰ ਤੁਹਾਨੂੰ। ਤੇ ਆਹ ਦੇਖੋ ਕਿੰਨਾ ਘੈਂਟ ਲੱਗਦਾ ਬੂਟਾ, ਦੇਖੋ ਤੁਸੀਂ ਕਿੰਨੇ ਜ਼ਿਆਦਾ ਸ਼ਾਈਨ ਕਰਦੇ ਆ ਇਹਦੇ ਪੱਤੇ।
ਦੇਖੋ, ਥੋੜੇ ਹਿੱਲਦਾ ਹੀ ਬਹੁਤ ਆ ਬੂਟਾ, ਹਵਾ ਚੱਲਦੀ ਨਾ, ਫੋਕਸ ਨਹੀਂ ਬਣਦਾ, ਇਸ ਕਰਕੇ ਇਹਦੇ ਤੇ ਦੇਖੋ ਤੁਸੀਂ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਟਰੈਕਟਰ ਨੂੰ ਲੈਣ, ਕਿਉਂਕਿ ਸੁਹਾਗਾ ਤਾਂ ਸਵੇਰੇ ਫਿਰੂੰਗੇ। ਤੇ ਹੁਣ ਆਪਾਂ ਆ ਗਏ ਟਰੈਕਟਰ ਕੋਲ ਤੇ ਚੱਲਦੇ ਹਾਂ ਹੁਣ ਆਪਾਂ ਟਰੈਕਟਰ ਨੂੰ ਲੈ ਕੇ ਚੱਲਦੇ ਹਾਂ। ਆਪਾਂ ਅੰਦਰ ਲਾਉਂਦੇ ਹਾਂ ਟਰੈਕਟਰ ਨੂੰ ਤੇ ਤੁਹਾਨੂੰ ਲਾਈਟਾਂ ਵੀ ਦਿਖਾਉਂਦਾ ਮੈਂ। ਇੱਕ ਮਿੰਟ ਖੜ੍ਹ ਜਾਓ ਮਾੜਾ ਜਿਹਾ। ਤੇ ਬਹਿ ਗਏ ਆਪਾਂ ਸੀਟ ਤੇ, ਤੇ ਚੱਲਦੇ ਹਾਂ ਹੁਣ ਆਪਾਂ ਟਰੈਕਟਰ ਲੈ ਕੇ। ਤੇ ਚੱਲਦੇ ਹਾਂ ਉਹਨੇ ਆ ਗੇਅਰ ਤੇ ਲਾ ਤੇ ਆਪਾਂ ਹਲ। ਦੇਖੋ ਤੁਸੀਂ, ਬਾਹਲਾ ਹੌਲੀ ਜਾਂਦਾ, ਰੁਕੋ। ਤੇ ਹਲ ਆਪਾਂ ਨੇ ਹੁਣ ਖੋਲ੍ਹਣੇ ਖੋਲ੍ਹਣੇ ਆ ਤੇ ਜਾਣਾ ਆਪਣੇ ਘਰ ਨੂੰ। ਤੇ ਹਲ ਖੋਲਦੇ ਆ ਆਪਾਂ ਫਿਰ ਆਪਣੇ। ਤੇ ਖੜਕਾ ਸੁਣੋ ਇੱਕ ਵਾਰ ਤੁਸੀਂ। ਤੇ ਦੂਜਾ ਵੀ ਕੱਢ ਦਿੰਨੇ ਲਿੰਕ, ਤੇ ਹੁਣ ਕੱਢ ਦਿੰਨੇ ਆਪਾਂ ਟੌਪ ਲਿੰਕ। ਤੇ ਦੇਖੋ ਤੁਸੀਂ, ਸੂਰਜ ਡੁੱਬ ਗਿਆ। ਤੇ ਹਲ ਆਪਾਂ ਕੱਢ ਲਏ ਤੇ ਹੁਣ ਚੱਲਦੇ ਆ ਆਪਾਂ ਫਿਰ ਆਪਣੇ ਘਰ ਨੂੰ। ਤੇ ਇੱਕ ਵਾਰੀ ਖੜਕਾ ਸੁਣੋ ਤੁਸੀਂ। ਤੇ ਚੱਲ ਚੱਲਦੇ ਆ ਹੁਣ ਆਪਾਂ ਫਿਰ ਘਰ ਨੂੰ, ਉੱਥੇ ਜਾਣਾ। ਤੇ ਚੱਲਦੇ ਆ, ਤੇ ਚੱਲਦੇ ਆ। ਸੋ ਦੇਖੋ, ਤੇ ਪਹੁੰਚ ਕੇ ਮਿਲਦੇ ਆ ਆਪਾਂ ਫਿਰ ਤੁਹਾਨੂੰ, ਅੰਦਰ ਲਾਉਨੇ ਆ। ਹੁਣ ਦੇਖੋ ਤੁਸੀਂ, ਪਹੁੰਚ ਗਏ ਆਪਾਂ ਘਰ ਤੇ ਲਾਉਨੇ ਆ ਉਰੇ ਟਰੈਕਟਰ ਆਪਾਂ, ਫਿਰ ਮੋੜਦੇ ਆ ਉਰੇ ਤੇ। ਉਰੇ ਅੰਦਰ ਲਾਉਣਾ ਆਪਾਂ ਨੇ ਇੱਧਰਲੀ ਸਾਈਡ ਤੇ, ਪਹਿਲਾਂ ਮੋੜ ਲੈਂਦੇ ਆ ਆਪਾਂ ਟਰੈਕਟਰ, ਫਿਰ ਲਾਉਨੇ ਆ। ਤੇ ਲਾਉਨੇ ਆ ਫਿਰ ਆਪਾਂ ਹੁਣ ਟਰੈਕਟਰ ਅੰਦਰ। ਤੇ ਲਾਤਾ ਆਪਾਂ ਨੇ ਹੁਣ ਟਰੈਕਟਰ ਅੰਦਰ ਤੇ ਉਤਰਦੇ ਆ ਇਹਦੇ ਤੋਂ।
ਤੇ ਦੇਖ ਸਕਦੇ ਹੋ ਕਾਫੀ ਹਨੇਰਾ ਹੋ ਗਿਆ ਹੁਣ। ਤੇ ਮਿਲਦੇ ਹਾਂ ਆਪਾਂ ਫਿਰ ਨੈਕਸਟ ਵੀਡੀਓ 'ਚ, ਮਾਰੂੰਗੇ ਆਪਾਂ ਸੁਹਾਗਾ ਟਰੈਕਟਰ ਨਾਲ। ਤੇ ਹੋਰ ਮੈਂ ਤੁਹਾਨੂੰ ਇਹਦੀਆਂ ਲਾਈਟਾਂ ਦਿਖਾਊਂਗਾ ਕਿੱਦਾਂ ਵਰਕ ਕਰਦੀਆਂ, ਤੇ ਤੁਹਾਨੂੰ ਲਾ ਕੇ ਵੀ ਦਿਖਾਊਂਗਾ ਕਿੱਦਾਂ ਲਾਈਆਂ ਮੈਂ। ਸੋ ਮਿਲਦੇ ਆਪਾਂ ਫਿਰ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।